bikramsinghmajithia ਤੇ ਇੱਕ ਵਾਰ ਫਿਰ E D ਨੇ ਸ਼ਿਕੰਜਾ ਕੱਸ ਲਿਆ। E D ਨੇ ਮਾਨ ਸਰਕਾਰ ਤੋਂ ਬਿਕਰਮ ਸਿੰਘ ਮਜੀਠੀਆ ਦੇ ਵਿੱਤੀ ਲੈਣ ਦੇਣ ਦਾ ਵੇਰਵਾ ਮੰਗਿਆ। ਦੱਸਦੇ E D ਨੇ ਦੋ ਹਜ਼ਾਰ ਛੇ ਸੱਤ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਉੱਨੀ ਤੱਕ ਦੇ ਜੋ ਵੀ ਵਿੱਤੀ ਲੈਣ ਦੇਣ ਹੈ ਮਜੀਠੀਆ ਪਰਿਵਾਰ ਦੇ, ਉਸ ਦਾ ਵਿਸਥਾਰ ਪੂਰਵਕ ਵੇਰਵਾ ਮਾਨ ਸਰਕਾਰ ਤੋਂ ਮੰਗਿਆ ਤੇ ਸੂਤਰਾਂ ਦਾ ਕਹਿਣਾ ਹੈ ਕਿ ਮਾਨ ਸਰਕਾਰ ਨੇ ਇਹ ਪੱਤਰ ਵੀ ਤਿਆਰ ਕਰ ਲਿਆ ਵੇਰਵਾ E D ਨੂੰ ਸੌਂਪਣ ਦੇ ਲਈ। ਹੁਣ ਇਹਨਾਂ ਸਾਲਾਂ ਦੇ ਵਿਚਾਲੇ ਇੱਕ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਇੱਕ ਪਾਸੇ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਕਲੇਸ਼ ਚੱਲ ਰਿਹਾ ਸੀ, ਕਾਫੀ ਕਲੇਸ਼ ਹੋਇਆ ਸੀ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੋਂ ਲਾਂਭੇ ਕਰਨ ਦੀ ਮੰਗ ਕੀਤੀ ਜਾ ਰਹੀ ਸੀ, ਪਰ ਬਿਕਰਮ ਸਿੰਘ ਮਜੀਠੀਆ ਸੀਨੀਅਰ ਆਗੂ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਨੇ ਚੁੱਪ ਧਾਰੀ ਹੋਈ ਸੀ। ਕਿਉਂ ਚੁੱਪ ਧਾਰੀ ਹੋਈ ਸੀ, ਸਵਾਲ ਖੜੇ ਹੋ ਰਹੇ ਸੀ। ਤੇ ਇਸੇ ਦੇ ਦੌਰਾਨ ਇੱਕ ਸਮਾਗਮ ਹੋਇਆ ਸੀ ਤਾਂ ਉੱਥੇ ਹਰਜਿੰਦਰ ਸਿੰਘ ਧਾਮੀ, ਜੋ ਕਿ ਐਸਜੀਪੀਸੀ ਦੇ ਪ੍ਰਧਾਨ ਨੇ, ਉਹਨਾਂ ਨੇ ਕਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਿ ਤੁਹਾਡੀ ਜੋ ਚੁੱਪ ਧਾਰੀ ਹੋਈ ਹੈ, ਤੁਹਾਡੀਆਂ ਵੀ ਕੁਝ ਮਜਬੂਰੀਆਂ ਨੇ। ਜਿਸ ਤੋਂ ਬਾਅਦ ਹੁਣ ਜਦੋਂ E D ਨੇ ਸ਼ਿਕੰਜਾ ਕੱਸਿਆ ਤੇ ਇਹ ਅੰਦਾਜ਼ੇ ਲਗਾਏ ਜਾ ਰਹੇ ਨੇ ਕਿ ਹੋ ਸਕਦਾ ਕਿ ਬਿਕਰਮ ਸਿੰਘ ਮਜੀਠੀਆ ਨੂੰ E D ਦੇ ਵੱਲੋਂ ਉਹਨਾਂ ਤੇ ਸ਼ਿਕੰਜਾ ਕੱਸਣ ਦਾ ਡਰ ਹੋਵੇ, ਇਸ ਕਰਕੇ ਉਹਨਾਂ ਨੇ ਉਸ ਵੇਲੇ ਕੁਝ ਬੋਲਿਆ ਨਾ ਹੋਵੇ। ਤੇ ਇੱਧਰ ਹੀ ਹੁਣ ਸੀਐਮ ਮਾਨ ਨੇ ਜਿਹੜੀ ਖਿੱਚ ਤਿਆਰੀ ਖਿੱਚ ਲਈ ਹੈ E D ਨੂੰ ਵੇਰਵੇ ਸੌਂਪਣ ਦੇ ਲਈ। ਦੱਸਦੇ ਕਿ E D ਨੇ ਜ਼ਿਆਦਾਤਰ ਬਿਕਰਮ ਮਜੀਠੀਆ ਦੇ ਪਰਿਵਾਰ ਦੇ ਜੋ ਵੀ ਰਾਸ਼ੀ ਉਹਨਾਂ ਨੇ ਨਕਦ ਜਮ੍ਹਾਂ ਕਰਵਾਈ ਹੈ ਬੈਂਕਾਂ ਦੇ ਵਿੱਚ, ਉਸ ਨੂੰ ਲੈ ਕੇ ਉਸ ਤੇ ਜ਼ਿਆਦਾ ਫੋਕਸ ਕੀਤਾ ਜਾ ਰਿਹਾ ਤੇ ਇੱਕ ਵਿਸ਼ੇਸ਼ ਜਾਂਚ ਟੀਮ ਵੀ ਬਣੀ ਹੋਈ ਸੀ, ਜਿਸ ਨੇ ਇਹ ਸਾਰੇ ਜਿਹੜੇ ਕਿ ਵਿਸਤਾਰ ਪੂਰਵਕ ਲੈਣ ਦੇਣ ਹੈ, ਜੋ ਵੀ ਵਿੱਤੀ ਲੈਣ ਦੇਣ ਹੈ ਮਜੀਠੀਆ ਪਰਿਵਾਰ ਦੇ, ਉਸ ਦੀ ਸੂਚੀ ਤਿਆਰ ਕੀਤੀ ਹੈ ਤੇ ਸੂਚੀ ਕਿਹਾ ਜਾ ਰਿਹਾ ਕਿ ਜਲਦ ਹੀ E D ਨੂੰ ਸੌਂਪੀ ਵੀ ਜਾਵੇਗੀ। ਹੁਣ ਇਹਨਾਂ ਸਾਰਿਆਂ ਦੇ ਵਿਚਾਲੇ ਬਿਕਰਮ ਸਿੰਘ ਮਜੀਠੀਆ ਦੇ ਨਾਲ ਨਾਲ ਸੀਐਮ ਮਾਨ ਯਾਨੀ ਕਿ ਮਾਨ ਸਰਕਾਰ ਤੇ ਵੀ ਸਵਾਲ ਖੜੇ ਹੋ ਰਹੇ ਨੇ। ਮਾਨ ਸਰਕਾਰ ਤੇ ਸਵਾਲ ਕਿਉਂ ਖੜੇ ਹੋ ਰਹੇ ਨੇ? ਕਿਉਂਕਿ ਇੱਕ ਪਾਸੇ ਤਾਂ ਆਪ ਮੰਤਰੀ ਜਿਹੜੇ ਨੇ ਲਗਾਤਾਰ E D ਤੇ ਵਾਰ ਕਰਦੇ ਨੇ ਕਿ E D ਜਿਹੜੀ ਹੈ ਮੋਦੀ ਦੇ ਇਸ਼ਾਰਿਆਂ ਤੇ ਚੱਲਦੀ ਹੈ, E D ਭ੍ਰਿਸ਼ਟ ਹੈ। ਕੇਜਰੀਵਾਲ ਦੇ ਮਾਮਲੇ ਨੂੰ ਲੈ ਕੇ ਜਦੋਂ ਕੇਜਰੀਵਾਲ ਅਰਵਿੰਦ ਕੇਜਰੀਵਾਲ, ਜੋ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੇ E D ਨੇ ਸ਼ਿਕੰਜਾ ਕੱਸਿਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ, ਤਾਂ ਉਸ ਵੇਲੇ ਸੀਐਮ ਮਾਨ ਤੋਂ ਲੈ ਕੇ ਹਰ ਇੱਕ ਆਪ ਮੰਤਰੀ ਜਿਹੜਾ ਉਹ E D ਦੇ ਖਿਲਾਫ ਖੜਾ ਹੋ ਗਿਆ। ਇਹ ਕਹਿਣਾ ਸ਼ੁਰੂ ਕਰ ਦਿੱਤਾ ਕਿ E D ਦੀ ਜਿਹੜੀ ਵੀ ਜਾਂਚ ਹੈ ਉਹ ਸਹੀ ਨਹੀਂ ਹੋ ਰਹੀ ਹੈ, ਉਸ ਦੇ ਉਹ ਭ੍ਰਿਸ਼ਟ ਹੈ, E D ਜਿਹੜੀ ਹੈ ਉਹ ਸਿਰਫ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਚੱਲਦੀ ਹੈ। ਤੇ ਹੁਣ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਨੂੰ ਲੈ ਕੇ ਸੀਐਮ ਮਾਨ ਨੇ E D ਤੇ ਭਰੋਸਾ ਕਿਵੇਂ ਕਰ ਲਿਆ? ਆਪ ਸਰਕਾਰ ਕਿਵੇਂ E D ਤੇ ਭਰੋਸਾ ਕਰ ਸਕਦੀ ਹੈ ਕਿ ਉਹਨਾਂ ਨੇ ਉਹਨਾਂ ਨੂੰ ਵਿਸਥਾਰਪੂਰਵਕ ਸਾਰੀਆਂ ਸੂਚੀਆਂ ਦੇਣ ਦੇ ਲਈ ਤਿਆਰ ਹੋ ਗਏ ਤੇ ਪੱਤਰ ਵੀ ਤਿਆਰ ਕਰ ਲਿਆ। ਹੁਣ ਇਹ ਸਵਾਲ ਪੰਜਾਬ ਸਰਕਾਰ ਤੇ ਖੜਾ ਹੋ ਰਿਹਾ ਕਿ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕਿ E D ਜਿਹੜੀ ਆ ਭ੍ਰਿਸ਼ਟ ਹੈ, E D ਸਹੀ ਜਾਂਚ ਨਹੀਂ ਕਰਦੀ ਹੈ, E D ਸਿਰਫ ਮੋਦੀ ਦੇ ਇਸ਼ਾਰਿਆਂ ਤੇ ਚੱਲਦੀ ਹੈ, ਤਾਂ ਦੂਜੇ ਪਾਸੇ ਤੁਸੀਂ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ E D ਦੇ ਉੱਤੇ ਵਿਸ਼ਵਾਸ ਕਰ ਰਹੇ ਹੋ। ਇਹਨਾਂ ਸਾਰਿਆਂ ਦੇ ਵਿਚਾਲੇ ਬਿਕਰਮ ਸਿੰਘ ਮਜੀਠੀਆ ਦਾ ਬਿਆਨ ਵੀ ਸਾਹਮਣੇ ਆਇਆ। ਬਿਕਰਮ ਸਿੰਘ ਮਜੀਠੀਆ ਨੇ ਸੀਐਮ ਮਾਨ ਤੇ ਤਿੱਖੇ ਵਾਰ ਕੀਤੇ ਨੇ। ਬਿਕਰਮ ਸਿੰਘ ਮਜੀਠੀਆ ਨੇ ਕਿਹਾ ਕਿ ਸੀਐਮ ਮਾਨ ਲੱਗਦਾ ਹੈ ਮੇਰੇ ਤੋਂ ਡਰ ਗਏ ਨੇ, ਤਾਂ ਉਹਨਾਂ ਨੇ ਕਿਹਾ ਕਿ ਮੈਂ ਇਹਨਾਂ ਧਮਕੀਆਂ ਤੋਂ ਡਰਨ ਵਾਲਾ ਨਹੀਂ ਹਾਂ। ਸੀਐਮ ਮਾਨ ਨੇ ਪਹਿਲਾਂ ਪੰਜ ਸਿੱਟ ਬਣੀ ਹੈ, ਉਸ ਉਹਨਾਂ ਦੇ ਕੋਲੋਂ ਤਾਂ ਕੋਈ ਚਲਾਨ ਪੇਸ਼ ਨਹੀਂ ਹੋਇਆ ਤੇ ਹੁਣ E D ਨੂੰ ਕੇਸ ਸੌਂਪ ਦਿੱਤਾ ਤੇ E D ਕੀ ਕਰ ਸਕੇਗੀ?